ਆਸਤੀਨ ਦੇ ਸੱਪ ਬਾਰੇ ਤੁਸੀਂ ਕਈ ਵਾਰ ਸੁਣਿਆ ਹੋਵੇਗਾ, ਪਰ ਅਸੀਂ ਹੁਣ ਤੁਹਾਨੂੰ ਆਸਤੀਨ ਵਾਲੀਆਂ ਚੋਰਨੀਆਂ ਦਿਖਾਉਂਦੇ ਹਾਂ। ਇਹ ਬੜੀਆਂ ਹੀ ਸ਼ਾਤਰ ਚੋਰਨੀਆਂ ਨੇ, ਬੜੇ ਹੀ ਇਹਨਾਂ ਨੇ ਚਲਾਕੀ ਦੇ ਨਾਲ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਤੇ ਚੋਰੀ ਕੀਤੀ ਹੈ। ਪਹਿਲਾਂ ਤਾਂ ਕਿਸੇ ਨੂੰ ਯਕੀਨ ਹੀ ਨਹੀਂ ਹੋਇਆ ਕਿ ਜਦੋਂ ਚੋਰੀ ਹੋਈ ਤੇ ਚੋਰੀ ਦਾ ਸਮਾਨ ਗਿਆ ਕਿੱਥੇ, ਪਰ ਜਦੋਂ ਸਾਰੇ CCTV ਕੈਮਰੇ ਖੰਗਾਲੇ ਗਏ ਫਿਰ ਪਤਾ ਚੱਲਿਆ ਕਿ ਜੋ ਗ੍ਰਾਹਕ ਬਣ ਕੇ ਆਈਆਂ ਸੀ ਮਹਿਲਾਵਾਂ, ਉਹ ਗ੍ਰਾਹਕ ਨਹੀਂ ਬਲਕਿ ਅਸਲ ਦੇ ਵਿੱਚ ਚੋਰਨੀਆਂ ਸੀ। ਮਾਮਲਾ ਕਰਨਾਟਕ ਦਾ ਹੈ। ਕਰਨਾਟਕ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਇਹ ਸ਼ਿਵਮੋਗਾ ਦੀਆਂ ਤਸਵੀਰਾਂ ਨੇ। ਇੱਕ ਜਵੈਲਰੀ ਸ਼ਾਪ ਦੇ ਉੱਤੇ ਦੋ ਮਹਿਲਾਵਾਂ ਆਉਂਦੀਆਂ ਨੇ, ਬੁਰਕੇ ਦੇ ਵਿੱਚ ਆਉਂਦੀਆਂ ਨੇ ਤੇ ਆ ਕੇ ਦੁਕਾਨਦਾਰ ਨੂੰ ਕਹਿੰਦੀਆਂ ਨੇ ਕਿ ਮੋਟੀ ਜੀ ਸੋਨੇ ਦੀ ਚੇਨ ਦਿਖਾ ਦਿਓ, ਕਰੀਬ ਕਰੀਬ ਜਿਹਦੀ ਉਹਦੀ ਕੀਮਤ ਹੋਵੇ 1 ਲੱਖ ਰੁਪਏ ਤੋਂ ਜ਼ਿਆਦਾ ਹੋਵੇ। ਤੇ ਇਸ ਤਰੀਕੇ ਦੇ ਨਾਲ ਜਦੋਂ ਦੁਕਾਨਦਾਰ ਸੋਨੇ ਦੀਆਂ ਚੈਨਾਂ ਉਹਨਾਂ ਨੂੰ ਦਿਖਾਉਂਦਾ ਵਾ, ਪੂਰੇ ਅੱਗੇ ਢੇਰ ਲਗਾ ਦਿੰਦਾ ਹੈ, ਤਾਂ ਵਿੱਚੋਂ ਇੱਕ ਜੋ ਕਰੇਡ ਹੁੰਦਾ ਉਹਨੂੰ ਚੱਕ ਕੇ ਆਪਣੇ ਵੱਲ ਕਰ ਲੈਂਦੀਆਂ ਨੇ ਔਰ ਦੇਖਦੀਆਂ ਦੇਖਦੀਆਂ ਬੜੀ ਹੀ ਚਲਾਕੀ ਦੇ ਨਾਲ ਜੋ ਇੱਕ ਸੋਨੇ ਦੀ ਚੈਨ ਆ ਉਹਨੂੰ ਆਪਣੇ ਆਸਤੀਨ ਦੇ ਵਿੱਚ ਛੁਪਾ ਲੈਂਦੀਆਂ ਨੇ, ਯਾਨੀ ਕਿ ਬਾਜੂ ਜਿਹੜੀ ਖੁੱਲੀ ਬਾਜੂ ਹੁੰਦੀ ਆ ਉਸ ਦੇ ਵਿੱਚ ਕੱਪੜੇ ਦੇ ਵਿੱਚ ਛੁਪਾ ਲੈਂਦੀਆਂ ਨੇ। ਤੇ ਇਹ ਸਾਰਾ ਕੁਝ ਪਹਿਲਾਂ ਪ੍ਰੀ ਪਲੈਨਿੰਗ ਦੇ ਨਾਲ ਹੋਇਆ। ਹੋਇਆ ਕਿਸ ਤਰੀਕੇ ਦੇ ਨਾਲ? ਹਾਲਾਂਕਿ ਜੋ ਵੀ ਸੁਨਿਆਰੇ ਦੀ ਦੁਕਾਨ ਤੇ ਜੋ ਸੋਨਾ ਚਾਂਦੀ ਜਾਂ ਹੋਰ ਵੀ ਜੋ ਕਿ ਆਪਣੇ ਕੋਲ ਭਾਵੇਂ ਡਾਇਮੰਡ ਹੋਵੇ ਪਏ ਹੁੰਦੇ ਆ, ਉਹਨਾਂ ਦੀ ਮਾਰਕਿੰਗ ਕੀਤੀ ਹੁੰਦੀ ਹੈ, ਡਿਜੀਟਲ ਮਾਰਕਿੰਗ ਕੀਤੀ ਹੁੰਦੀ ਹੈ, ਉਹਨਾਂ ਦੇ ਟੈਗਸ ਲੱਗੇ ਹੁੰਦੇ ਨੇ। ਤਾਂ ਹੋ ਸਕਦਾ ਪਹਿਲਾਂ ਹੀ ਰੇਕੀ ਕੀਤੀ ਹੋਵੇ, ਸੇਮ ਟੂ ਸੇਮ ਉਸੇ ਤਰੀਕੇ ਦੀ ਮਹਿਲਾਵਾਂ ਇੱਕ ਨਕਲੀ ਚੈਨ ਆਪਣੇ ਕੋਲੋਂ ਲੈ ਕੇ ਆਈਆਂ ਸੀ, ਉਹਦੇ ਉੱਤੇ ਟੈਗ ਵੀ ਲੱਗਿਆ ਹੋਇਆ ਸੀ। ਲੇਕਿਨ ਮਹਿਲਾਵਾਂ ਫੜੀਆਂ ਉੱਥੋਂ ਗਈਆਂ ਕਿ ਜਿਹੜਾ ਟੈਗ ਸੀਗਾ ਉਹ ਹੱਥੀਂ ਲਿਖਤ ਸੀਗਾ ਔਰ ਜਿਹੜਾ ਦੁਕਾਨਦਾਰ ਨੇ ਟੈਗ ਲਗਾਇਆ ਹੋਇਆ ਸੀ ਸੋਨੇ ਦੀਆਂ ਚੈਨ ਦੇ ਉੱਤੇ, ਉਹ ਲਗਾਇਆ ਹੋਇਆ ਸੀ ਡਿਜੀਟਲ ਟੈਗ। ਤਾਂ ਸਭ ਕੁਝ ਠੀਕ ਚੱਲ ਰਿਹਾ ਸੀ ਤੇ ਸੋਨੇ ਦੀਆਂ ਚੈਨਾਂ ਵੀ ਦੇਖ ਰਹੀਆਂ ਸੀ ਤੇ ਹੌਲੀ ਹੌਲੀ ਦੇਖਦੇ ਦੇਖਦੇ ਇਹ ਜੋ ਮਹਿਲਾਵਾਂ ਨੇ ਇੱਕ ਸੋਨੇ ਦੀ ਚੈਨ ਖਿਸਕਾ ਲੈਂਦੀਆਂ ਨੇ ਔਰ ਆਪਣੀ ਬਾਜੂ ਜੋ ਕਿ ਖੁੱਲਾ ਕੱਪੜਾ ਹੁੰਦਾ ਉਹਦੇ ਵਿੱਚ ਛੁਪਾ ਲੈਂਦੀਆਂ ਨੇ ਤੇ ਆਪਣੇ ਹੱਥ ਵਿੱਚੋਂ ਇੱਕ ਹੋਰ ਨਕਲੀ ਸੋਨੇ ਦੀ ਚੈਨ ਕੱਢ ਕੇ ਉਸੇ ਕਰੇਡ ਦੇ ਵਿੱਚ, ਜੋ ਇੱਕ ਛੋਟੀ ਕਰੇਡ ਹੁੰਦੀ ਹੈ, ਉਸ ਦੇ ਵਿੱਚ ਰੱਖ ਦਿੰਦੀਆਂ ਨੇ। ਤਾਂ ਇਸ ਤਰੀਕੇ ਦੇ ਨਾਲ ਦੁਕਾਨਦਾਰ ਨੂੰ ਵੀ ਨਹੀਂ ਪਤਾ ਚੱਲਿਆ। ਪਹਿਲਾਂ ਤਾਂ ਉਹਨੇ ਕਾਊਂਟਿੰਗ ਦੇਖੀ ਕਿ ਠੀਕ ਹੈ, ਜੋ ਉੱਤੋਂ ਉੱਤੋਂ ਦੇਖ ਲਿਆ ਕਿ ਕਾਊਂਟਿੰਗ ਕੀਤੀ ਵੀ ਉਹਨੀਆਂ ਪੂਰੀਆਂ ਨੇ, ਟੈਗ ਵੀ ਲੱਗਿਆ ਹੋਇਆ ਸੀ। ਲੇਕਿਨ ਬਾਅਦ ਵਿੱਚ ਪਤਾ ਚੱਲਦਾ ਕਿ ਜਿਹੜਾ ਟੈਗ ਸੀਗਾ ਉਹ ਹੱਥ ਦੇ ਨਾਲ ਲਿਖਿਆ ਹੋਇਆ ਸੀ। ਤੇ ਉਸ ਤੋਂ ਬਾਅਦ ਜਦੋਂ CCTV ਤਸਵੀਰਾਂ ਨੂੰ ਖੰਗਾਲਿਆ ਗਿਆ ਫਿਰ ਪਤਾ ਚੱਲਦਾ ਹੈ ਕਿ ਇਹਨਾਂ ਨੇ ਕਿਵੇਂ ਬੜੀ ਹੀ ਚਤਰਾਈ ਦੇ ਨਾਲ ਇਹ ਜੋ ਸੋਨੇ ਦੀ ਚੈਨ ਹੈ ਉਸ ਨੂੰ ਚੋਰੀ ਕਰ ਲਿਆ। ਤੇ ਉਸ ਤੋਂ ਬਾਅਦ ਜੋ ਦੁਕਾਨਦਾਰ ਹੈ ਉਸਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਪੁਲਿਸ ਨੂੰ ਸਾਫ਼ ਤੌਰ ਤੇ ਦੱਸਿਆ ਕਿ ਆਹ ਵੀਡੀਓ ਵੀ ਹੈ ਤੇ ਇਸ ਤਰੀਕੇ ਨਾਲ ਆ ਮਹਿਲਾਵਾਂ ਨੇ, ਹਾਲਾਂਕਿ ਚਿਹਰਾ ਉਹਨਾਂ ਦੇ ਵਿੱਚ ਪ੍ਰੋਪਰ ਨਹੀਂ ਦਿਖ ਰਿਹਾ ਸੀ, ਲੇਕਿਨ ਕੀ ਮਾਲ ਚੋਰੀ ਕੀਤਾ, ਕਿੰਨੇ ਗ੍ਰਾਮ ਦਾ ਸੀਗਾ, ਸੋਨੇ ਦਾ ਸੀ, ਉਹਦੀ ਕੁਆਲਿਟੀ ਦੱਸੀ, ਸਭ ਕੁਝ ਪੁਲਿਸ ਨੂੰ ਦੱਸ ਦਿੱਤਾ। ਤਾਂ ਪੁਲਿਸ ਨੇ ਵੀ ਜਾਲ ਵਿਛਾਇਆ ਪੂਰੇ ਇਲਾਕੇ ਦੇ ਵਿੱਚ, ਜਿੰਨੇ ਵੀ ਹੋਰ ਸੋਨੇ ਚਾਂਦੀ ਦੀਆਂ ਦੁਕਾਨਾਂ ਸੀ, ਸੁਨਿਆਰਿਆਂ ਦੀਆਂ ਦੁਕਾਨਾਂ ਸੀ, ਉਹਨਾਂ ਦੇ ਉੱਤੇ ਪਹਿਲਾਂ ਹੀ ਸੂਚਿਤ ਕਰ ਦਿੱਤਾ ਸੀ ਕਿ ਜੇਕਰ ਤੁਹਾਡੇ ਕੋਲ ਕੋਈ ਵੀ ਵਿਅਕਤੀ ਸੋਨਾ ਚਾਂਦੀ ਜਾਂ ਕੋਈ ਕਿਸੇ ਵੀ ਤਰੀਕੇ ਦਾ ਗਹਿਣਾ ਵੇਚਣ ਆਉਂਦਾ ਤਾਂ ਉਹਦੀ ਪਹਿਲਾਂ ਰਿਪੋਰਟ ਪੁਲਿਸ ਨੂੰ ਦਿੱਤੀ ਜਾਵੇ।
ਔਰ ਜੋ ਤੁਸੀਂ ਰਿਪੋਰਟ ਦੇ ਰਹੇ ਹੋ, ਇਸ ਦੇ ਬਾਰੇ ਉਸ ਗ੍ਰਾਹਕ ਨੂੰ ਨਾ ਦੱਸਿਆ ਜਾਵੇ ਕਿ ਕੋਈ ਵਿਅਕਤੀ ਇਸ ਦੁਕਾਨ ਦੇ ਉੱਤੇ ਸੋਨੇ ਚਾਂਦੀ ਦੇ ਆਭੂਸ਼ਣ ਵੇਚਣ ਲਈ ਆਇਆ। ਤਾਂ ਇਸ ਤਰੀਕੇ ਦੇ ਨਾਲ ਜਦੋਂ ਮਹਿਲਾਵਾਂ ਕੁਝ ਦਿਨਾਂ ਦੇ ਬਾਅਦ, ਇੱਕ ਦੋ ਦਿਨਾਂ ਦੇ ਬਾਅਦ ਉਹ ਸੋਨੇ ਦੀ ਚੇਨ ਨੂੰ ਵੇਚਣ ਲਈ ਘਰੋਂ ਨਿਕਲੀਆਂ, ਤਾਂ ਜਿਸ ਦੁਕਾਨ ਦੇ ਉੱਤੇ ਗਈਆਂ ਤਾਂ ਪਹਿਲਾਂ ਹੀ ਪੁਲਿਸ ਦੇ ਨਾਲ ਸੰਪਰਕ ਦੇ ਵਿੱਚ ਸਾਰੇ ਸੀਗੇ, ਇੱਕ ਚੇਨ ਬਣੀ ਹੋਈ ਸੀ, ਤਾਂ ਇਨਫੋਰਮੇਸ਼ਨ ਦਿੱਤੀ ਗਈ ਕਿ ਮਹਿਲਾਵਾਂ ਆਈਆਂ ਨੇ, ਸੋਨੇ ਦੀ ਚੇਨ ਵੇਚਣ ਆਈਆਂ ਨੇ। ਤਾਂ ਫੋਟੋ ਖਿੱਚੀ ਗਈ, ਪੁਲਿਸ ਨੂੰ ਸੌਂਪੀ ਗਈ, ਤਾਂ ਇੰਨੇ ਦੇ ਵਿੱਚ ਪਤਾ ਚੱਲ ਗਿਆ ਕਿ ਇਹ ਉਹੀ ਮਹਿਲਾਵਾਂ ਨੇ ਜਿਨ੍ਹਾਂ ਨੇ ਸੋਨੇ ਦੀ ਚੈਨ ਚੋਰੀ ਕੀਤੀ ਸੀ ਸ਼ਿਵਮੋਗਾ ਏਰੀਏ ਦੇ ਵਿੱਚ। ਤਾਂ ਇਸ ਤਰੀਕੇ ਦੇ ਨਾਲ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਔਰ ਦੋਵੇਂ ਮਹਿਲਾਵਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤੇ ਉਹ ਤਸਵੀਰਾਂ ਵੀ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ, ਕਿੰਨੀ ਚਤੁਰਾਈ ਦੇ ਨਾਲ, ਬੜੀ ਹੀ ਹੱਥ ਦੀ ਸਫਾਈ ਦੇ ਨਾਲ ਸੋਨੇ ਦੀ ਚੈਨ ਨੂੰ ਚੋਰੀ ਕੀਤਾ ਗਿਆ ਔਰ ਕਿਸ ਤਰੀਕੇ ਦੇ ਨਾਲ ਜੋ ਸੁਨਿਆਰਾ ਹੈ ਉਸ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੁਕਾਨ ਦੇ ਉੱਤੇ ਮਹਿਲਾਵਾਂ ਆਉਂਦੀਆਂ ਨੇ ਔਰ ਪੂਰੀ CCTV ਜੋ ਤਸਵੀਰਾਂ ਨੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਰਕਲ ਨਾਲ ਲੱਗਿਆ ਹੋਇਆ। ਦੇਖੋ ਕਿਸ ਤਰੀਕੇ ਦੇ ਨਾਲ ਪਹਿਲਾਂ ਤਾਂ ਜੋ ਸਾਹਮਣੇ ਉਹਨਾਂ ਦੇ ਕਰੇਟ ਪਈ ਹੁੰਦੀ ਹੈ, ਉਸ ਕਰੇਟ ਦੇ ਵਿੱਚ ਸੋਨੇ ਦੀਆਂ ਚੈਨਾਂ ਪਈਆਂ ਹੁੰਦੀਆਂ ਨੇ, ਦੇਖਦੀਆਂ ਨੇ ਤਾਂ ਕਿ ਲੱਗੇ ਕਿ ਹਾਂ, ਇਹ ਸੱਚਮੁੱਚ ਦੇ ਵਿੱਚ ਗ੍ਰਾਹਕ ਨੇ। ਉਸ ਤੋਂ ਬਾਅਦ ਸੋਨੇ ਦੀ ਕਰੇਟ ਨੂੰ ਖੜਾ ਕਰ ਲੈਂਦੀਆਂ ਨੇ ਆਪਣੇ ਮੂੰਹ ਵੱਲ ਨੂੰ, ਤਾਂ ਕਿ ਪਤਾ ਨਾ ਚੱਲੇ ਕਿ ਅਸੀਂ ਹੱਥ ਨਾਲ ਕੀ ਚੀਜ਼ ਚੱਕ ਰਹੇ ਹਾਂ ਔਰ ਕੀ ਚੀਜ਼ ਧਰ ਰਹੇ ਹਾਂ। ਲੇਕਿਨ ਉਹ ਭੁੱਲ ਗਈਆਂ ਸੀ ਕਿ ਕਈ ਜਗ੍ਹਾ ਤੇ ਖੂਫੀਆ CCTV ਕੈਮਰੇ ਵੀ ਲੱਗੇ ਹੁੰਦੇ ਨੇ। ਤਾਂ ਇਸ ਦੁਕਾਨ ਦੇ ਵਿੱਚ ਲੈਫਟ ਰਾਈਟ ਅੱਗੇ ਪਿੱਛੇ ਕੈਮਰਿਆਂ ਦੇ ਨਾਲ ਨਾਲ ਦੁਕਾਨ ਦੀ ਛੱਤ ਦੇ ਵਿੱਚ ਵੀ ਕੈਮਰੇ ਲੱਗੇ ਹੋਏ ਸੀ। ਤਾਂ ਛੱਤ ਵਾਲੇ ਕੈਮਰੇ ਦੇ ਵਿੱਚੋਂ ਉਹਨਾਂ ਦੀ ਚੋਰੀ ਦੀ ਘਟਨਾ ਪੂਰੀ ਰਿਕਾਰਡ ਹੋ ਗਈ ਹੈ। ਦੇਖੋ ਕਿਸ ਤਰੀਕੇ ਦੇ ਨਾਲ ਪਹਿਲਾਂ ਹਾਂ ਜੋ ਇਹ ਫਰੋਲ ਕਰ ਰਹੀਆਂ ਨੇ ਵੀ ਅਸੀਂ ਕਿਹੜੀ ਸੋਨੇ ਦੀ ਚੈਨ ਖਰੀਦਣੀ ਹੈ, ਕਿਹੜੀ ਨਹੀਂ ਖਰੀਦਣੀ ਹੈ, ਕਿਹੜੀ ਚੋਰੀ ਕਰਨੀ ਹੈ। ਉਸ ਤੋਂ ਬਾਅਦ ਆ ਦੇਖੋ ਚੱਕੀ ਔਰ ਕਿਸ ਤਰੀਕੇ ਦੇ ਨਾਲ ਆਸਤੀਨ ਦੇ ਵਿੱਚ ਛੁਪਾ ਲਈ ਇਹਨਾਂ ਮਹਿਲਾਵਾਂ ਨੇ ਔਰ ਕੁਝ ਹੀ ਦੇਰ ਦੇ ਬਾਅਦ ਇਹ ਦੁਕਾਨ ਤੋਂ ਖਿਸਕ ਜਾਂਦੀਆਂ ਨੇ, ਚਲੀ ਜਾਂਦੀਆਂ ਨੇ, ਦੁਕਾਨ ਤੋਂ ਕੋਈ ਸਮਾਨ ਨਹੀਂ ਖਰੀਦਦੀਆਂ। ਤਾਂ ਜੋ ਦੁਕਾਨਦਾਰ ਹੈ ਉਹ ਵੀ ਦੇਖਦਾ ਕਿ ਉਹਨਾਂ ਦਾ ਮਾਲ ਪੂਰਾ, ਟੈਗ ਵੀ ਲੱਗੇ ਹੋਏ ਨੇ। ਲੇਕਿਨ ਜਦੋਂ ਸਮਾਨ ਦੇ ਉੱਤੇ ਬਾਅਦ ਵਿੱਚ ਜਦੋਂ ਰਾਤ ਨੂੰ ਸਾਰੇ ਆਪਣੀ ਕਾਊਂਟਿੰਗ ਕਰਦੇ ਨੇ, ਦੇਖ ਰੇਖ ਕਰਦੇ ਨੇ ਕਿ ਕਿੰਨੇ ਦਾ ਸਮਾਨ ਵਿਕਿਆ, ਕਿੰਨੇ ਦਾ ਖਰੀਦਿਆ, ਜੋ ਲੇਖਾ ਜੋਖਾ ਕਰਦੇ ਨੇ, ਫਿਰ ਉਹਨਾਂ ਦੀ ਨਜ਼ਰ ਪੈਂਦੀ ਹੈ ਕਿ ਇੱਕ ਟੈਗ ਉਹਨਾਂ ਨੂੰ ਸਹੀ ਨਹੀਂ ਦਿਖਿਆ। ਤੇ ਜਦੋਂ ਸੋਨੇ ਦੀ ਚੈਨ ਚੱਕ ਕੇ ਦੇਖਦੇ ਨੇ, ਟੈਗ ਲੱਗਿਆ ਹੁੰਦਾ ਨਕਲੀ, ਯਾਨੀ ਕਿ ਉਹ ਡਿਜੀਟਲ ਟੈਗ ਨਹੀਂ ਹੁੰਦਾ, ਹਸਤਲਿਖਤ ਟੈਗ ਹੁੰਦਾ। ਤੇ ਉਸ ਤੋਂ ਬਾਅਦ ਸੋਨੇ ਦੀ ਗੁਣਵੱਤਾ ਚੈੱਕ ਕਰਦੇ ਨੇ ਤਾਂ ਪਤਾ ਕਰਦੇ ਆ ਕਿ ਉਹ ਸੋਨੇ ਦੀ ਚੈਨ ਵੀ ਨਕਲੀ ਸੀ ਔਰ ਹੂਬਹੂ ਲਗਭਗ ਉਸੇ ਤਰੀਕੇ ਦੀ ਸੀ ਜਿਸ ਤਰੀਕੇ ਦੀ ਸੋਨੇ ਦੀ ਚੈਨ ਮਹਿਲਾਵਾਂ ਖਰੀਦਣ ਆਈਆਂ ਸੀ ਔਰ ਖਰੀਦ ਕੇ ਇੱਕ ਤਰੀਕੇ ਦੀ ਇਹ ਦੇਖ ਕੇ ਚਲੀਆਂ ਗਈਆਂ ਸੀ। ਪਰ ਬਾਅਦ ਵਿੱਚ ਪਤਾ ਚੱਲਦਾ ਕਿ ਉਹ ਨਾ ਖਰੀਦੀ ਨਾ ਵੇਚੀ, ਬਲਕਿ ਹੇਰਾਫੇਰੀ ਕਰ ਦਿੱਤੀ ਗਈ। ਅਸਲੀ ਸੋਨੇ ਦੀ ਚੈਨ ਚੱਕ ਕੇ ਆਪਣੇ ਆਸਤੀਨ ਦੇ ਵਿੱਚ ਛੁਪਾ ਲਿੱਤੀ ਗਈ ਔਰ ਜੋ ਨਕਲੀ ਸੋਨੇ ਦੀ ਚੈਨ ਸੀ ਉਸ ਨੂੰ ਉਸ ਥਾਂ ਦੇ ਉੱਤੇ ਰੱਖ ਦਿੱਤਾ ਗਿਆ। ਤਾਂ ਇਸ ਤਰੀਕੇ ਦੇ ਨਾਲ ਇਹ 2 ਦਿਨ ਪੁਰਾਣੀ ਖਬਰ ਹੈ, ਹਾਲਾਂਕਿ 18 ਤਰੀਕ ਦੀ ਹੈ। ਜਦੋਂ ਤੱਕ ਸਮਝ ਲੱਗਦੀ ਹੈ 2 ਦਿਨ ਬੀਤ ਚੁੱਕੇ ਹੁੰਦੇ ਨੇ। ਸੁਨਿਆਰੇ ਨੂੰ ਵੀ ਉਹਦੇ ਹੋਸ਼ ਉੱਡ ਜਾਂਦੇ ਨੇ ਕਿਉਂਕਿ ਲੱਖਾਂ ਰੁਪਏ ਦਾ ਸੋਨਾ ਉਹਦੀਆਂ ਅੱਖਾਂ ਦੇ ਸਾਹਮਣੇ ਕੋਈ ਚੱਕ ਕੇ ਲੈ ਜਾਂਦਾ ਹੈ। ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ ਔਰ ਪੁਲਿਸ ਮੌਕੇ ਦੇ ਉੱਤੋਂ ਮਹਿਲਾਵਾਂ ਨੂੰ ਵੀ ਜਦੋਂ ਵੇਚਣ ਜਾਂਦੀਆਂ ਨੇ ਤਾਂ ਗ੍ਰਿਫਤਾਰ ਕਰ ਲੈਂਦੀਆਂ ਨੇ। ਔਰ ਪੂਰੀ ਹੁਣ ਤੁਹਾਨੂੰ ਇੱਕ ਵਾਰ ਪੂਰੀ CCTV video ਵੀ ਦਿਖਾ ਦਿੰਨੇ ਆ।